ਪਰਮਾਤਮਾ ਦਾ ਨਾਮ ਲੈ ਕੇ ਇੱਦਾਂ ਕਰਕੇ ਅੱਖ ਨੂਟ ਕੇ ਟਿਕਟ ਕੱਢ ਲਓ। ਜੇ ਤੁਹਾਡੀ ਤਕਦੀਰ ਹੋਈ ਚ ਹੋਈ ਨਾ, ਤੇ ਐਸੇ ਟਿਕਟ ਨੂੰ ਪ੍ਰਾਈਜ਼ ਆ ਜਾਏਗਾ, ਨਹੀਂ ਤੇ 7 ਨੰਬਰ ਤੇ ਗਰੰਟੀ ਤੇ ਨਹੀਂ ਲਿਖੀ ਪਈ ਆ ਜਾਊਗਾ, ਜਾਂ 911 ਦੀ ਵੀ ਗਰੰਟੀ ਨਹੀਂ ਦੀ। ਇਹ ਮੇਰੇ ਗਾਹਕ ਪ੍ਰਿਯੰਕਾ ਸ਼ਰਮਾ ਜੀ, ਇਹ ਉਹਨਾਂ ਦੇ ਹੁਣ ਮੈਨੂੰ ਰਿਲੇਸ਼ਨ ਨਹੀਂ ਪਤਾ, ਇਹਨਾਂ ਦੀ ਮਾਤਾ ਜੀ ਦੇ ਨਾਮ ਤੇ, ਵੀਨਾ ਸ਼ਰਮਾ ਜੀ ਦੇ ਨਾਮ ਤੇ ਟਿਕਟ ਕਲੇਮ ਹੋਈ ਆ। 2 ਕਰੋੜ ਨਿਕਲਿਆ 500 ਰੁਪਏ 'ਚ। ਅੱਜ ਇੱਕ ਗੱਲ ਦਾ ਜਵਾਬ ਦਿਓ ਮੈਨੂੰ ਤੁਸੀਂ, ਦੁਨੀਆ ਦੇ ਵਿੱਚ ਕੋਈ ਐਸਾ ਕਾਰੋਬਾਰ ਦੱਸੋ 500 ਨੂੰ 2 ਕਰੋੜ ਕਰਦਾ ਹੋਏ, ਤੇ ਮੇਰਾ 5000 ਲਵਾ ਦਿਓ ਨਾ ਕਿਸੇ ਪਾਸੇ ਇਸ ਤਰ੍ਹਾਂ। ਇਹਦੇ ਵਿੱਚ 28% GST ਦੇ ਰੂਪ ਵਿੱਚ Punjab ਗਵਰਨਮੈਂਟ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਰੈਵਨਿਊ ਹੁੰਦਾ ਔਰ ਇਹਦੇ 'ਚ ਗਰੰਟਿਡ ਪ੍ਰਾਈਸ ਨੇ ਅੱਜ ਨੂੰ। ਹਾਂ, ਇਹਦੇ 'ਚ 500 ਰੁਪਏ ਦੀ ਟਿਕਟ ਹੈ, 2.5 ਕਰੋੜ ਦਾ ਇਨਾਮ ਹੈ। 200 ਰੁਪਏ ਦੀ ਟਿਕਟ ਹੈ, 1 ਕਰੋੜ 20 ਲੱਖ ਦਾ। ਪਿੱਛੇ ਰਾਜ ਮਿਸਤਰੀ ਮਜ਼ਦੂਰੀ ਕਰਦਾ ਸੀ, ਉਹਦੀ ਵੀ ਲੱਗੀ ਹੈ। 500 ਰੁਪਏ ਨਾਲ ਮੈਨੂੰ ਨਹੀਂ ਲੱਗਦਾ ਕੋਈ ਘਰ ਬਰਬਾਦ ਹੁੰਦਾ ਹੋਊਗਾ।
ਪਰ ਭਾਜੀ, ਜਿਹੜੇ ਰੋਜ਼ ਮਜ਼ਦੂਰੀ ਕਸ਼ ਕਰਦੇ ਨੇ, ਉਹਨਾਂ ਵਾਸਤੇ ਲੱਗਦਾ ਨਹੀਂ 500 ਥੋੜਾ ਜਿਹਾ ਜ਼ਿਆਦਾ?
ਮੇਰੀ ਗੱਲ ਸੁਣੋ, ਫਿਰ ਗਵਰਨਮੈਂਟ ਨੇ 200 ਰੁਪਏ 'ਚ ਵੀ ਤੇ ਦਿੱਤਾ ਨਾ, ਇੱਕ ਹੁਣ ਮਜ਼ਦੂਰ ਨੂੰ 1 ਕਰੋੜ 20 ਲੱਖ ਦਿੱਤਾ ਨਾ। ਤੁਸੀਂ ਆਪ ਹੀ ਪੁੱਛਦੇ ਹੋ ਤੇ ਆਪ ਹੀ ਤੁਸੀਂ ਹੱਸਦੇ ਹੋ। ਇਹ ਸਿਰਫ ਸੁਪਨਿਆਂ ਨੂੰ ਸਾਕਾਰ ਕਰਦੀ ਹੈ ਲਾਟਰੀ, ਬੇਕਾਰ ਨਹੀਂ ਕਰਦੀ। ਲੱਤ ਉਹਨੂੰ ਲੱਗਦੀ ਹੈ ਲੱਤ ਤੇ। ਭਾਜੀ ਗੱਲ ਸੁਣੋ, ਲੋਕ ਖੇਲਦੇ ਸੱਟਾ, ਉਹਨਾਂ ਨੇ ਬਦਨਾਮ ਕੀਤੀ ਪਈ ਲਾਟਰੀ। ਲਾਟਰੀ ਤੇ ਗਵਰਨਮੈਂਟ ਦੀ ਵੇਚ ਰਿਹਾ ਨਾ, ਉਹਦਾ ਮੈਂ ਸਟਾਕਿਸਟ ਹਾਂ। ਗਵਰਨਮੈਂਟ ਲਾਈਵ ਡਰਾ ਕਰਦੀ ਹੈ। ਕਿੱਥੇ ਗਲਤ ਹੈ ਇਹਦੇ ਵਿੱਚ? ਪਹਿਲਾਂ ਕੁਝ ਇੱਕ ਚੀਜ਼ ਦੱਸੋ। ਮੈਨੂੰ ਨਹੀਂ ਲੱਗਦਾ ਅੱਜ ਤੱਕ ਮੇਰੇ ਇੰਟਰਵਿਊ 'ਚ ਇੰਨਾ ਡਿਫਿਕਲਟ ਸਵਾਲ ਕੋਈ ਕਰਦਾ ਹੋਏ। ਤੁਸੀਂ ਪੁੱਛੇ ਨੇ ਕਿ ਮੈਂ ਅਨਫੇਅਰ ਜਵਾਬ ਤੇ ਨਹੀਂ ਦਿੱਤਾ ਨਾ। ਮੈਂ ਬਿਲਕੁਲ ਪਬਲਿਕ ਅਗਰ ਸਮਝਿਆ ਹੀ ਨਹੀਂ, ਸਮਝ ਹੀ ਨਹੀਂ ਆਈ ਤੇ ਫਿਰ ਨਾ ਪਾਓ ਯਾਰ।
ਸਤਿ ਸ਼੍ਰੀ ਅਕਾਲ ਦੋਸਤੋ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਸਵਾਗਤ ਕਰਦਾ। ਅੱਜ ਦੀ ਪੈਸੇ ਦੀ ਦੌੜ ਦੇ ਵਿੱਚ ਬੇਸ਼ੱਕ ਲੋਕ ਬਹੁਤ ਐਸੇ ਨੇ ਜੋ ਮਿਹਨਤ ਕਰਕੇ ਪੈਸੇ ਕਮਾਉਂਦੇ ਨੇ, ਤਾਂ ਬਹੁਤ ਗਿਣਤੀ ਦੇ ਵਿੱਚ ਐਸੇ ਵੀ ਨੇ ਜੋ ਆਪਣੀ ਕਿਸਮਤ ਅਜਮਾਉਂਦੇ ਨੇ, ਕਿਸਮਤ ਦੇ ਸਹਾਰੇ ਰੱਖਦੇ ਨੇ। ਅੱਜ ਇੱਕ ਐਸੀ ਚੀਜ਼ ਤੁਹਾਨੂੰ ਦਿਖਾਊਂਗਾ ਨਾ, ਗੱਲਾਂ ਆਪਾਂ ਬਹੁਤ ਸੁਣਦੇ ਹੁੰਦੇ ਆ, ਜਦੋਂ ਕਿਸੇ ਰਸਤੇ ਤੇ ਜਾਈਦਾ ਹੁੰਦਾ ਤਾਂ ਆਪਾਂ ਸਭ ਤੋਂ ਪਹਿਲਾਂ ਇਹ ਦੇਖਦੇ ਆ, ਯਾਰ ਕੋਈ ਸ਼ਾਰਟਕਟ ਦੇਖ ਤੂੰ, ਸ਼ਾਰਟਕਟ ਕੇ ਫਟਾਫਟ ਪਹੁੰਚ ਜਾਈਏ ਉੱਥੇ। ਉਦਾਂ ਹੀ ਇੱਕ ਲਾਟਰੀ ਦਾ ਨਾਮ ਹੁੰਦਾ ਕਿ ਲਾਟਰੀ ਪਾ ਲਈਏ ਜੀ, ਲਾਟਰੀ ਪਾ ਲੈਂਦੇ ਆ, ਫਟਾਫਟ ਪੈਸੇ ਮਿਲ ਜਾਣਗੇ। ਪਰ ਅਸਲ ਦੇ ਵਿੱਚ ਲਾਟਰੀ ਪੈਂਦੀ ਕਿਵੇਂ ਆ, ਕੀ ਹਿਸਾਬ ਕਿਤਾਬ ਹੁੰਦਾ, ਕੀ ਗੱਲਬਾਤ ਹੁੰਦੀ ਹੈ, ਕਿਵੇਂ ਪਾਣੀ ਚਾਹੀਦੀ ਹੈ, ਇਹਦੀ ਲੱਤ ਲਾਉਣੀ ਚਾਹੀਦੀ ਹੈ ਜਾਂ ਨਹੀਂ ਲਾਣੀ? ਕਿਉਂਕਿ ਅਕਸਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆ ਜਾਂਦਾ, ਯਾਰ ਇਹ ਬਹੁਤ ਗਲਤ ਚੀਜ਼ ਹੈ, ਇਹ ਨਹੀਂ ਕਰਨੀ ਚਾਹੀਦੀ, ਐਵੇਂ ਹੀ ਤੁਸੀਂ ਉੱਥੇ 400-500 ਦੇ ਕੇ ਆ ਜਾਂਦੇ ਹੋ, ਗੱਲਾਂ ਬਾਤਾਂ ਕੀ ਹੁੰਦੀਆਂ ਨੇ। ਪਰ ਬਹੁਤ ਐਸੇ ਸ਼ਖਸ ਵੀ ਨੇ Punjab ਦੇ ਵਿੱਚ, ਜਿਵੇਂ ਮੈਂ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਕੀਤੀ ਸੀ ਜਿੱਥੇ ਇੱਕ ਮਿਹਨਤਕਸ਼ ਲੋਕ ਸੀਗਾ, ਜਿਹੜਾ ਮਿਹਨਤਕਸ਼ ਬੰਦਾ ਸੀ, ਉਹਨੂੰ 1 ਕਰੋੜ 20 ਲੱਖ ਦੀ ਲਾਟਰੀ ਲੱਗੀ। ਰੋਪੜ ਦਾ ਉਹ ਸ਼ਖਸ ਹੈ, ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਕਿਸਮਤ ਇਦਾਂ ਵੀ ਪਲਟਦੀ ਦੇਖੀ ਹੈ ਤੇ ਕਿਸਮਤ ਇਦਾਂ ਵੀ ਪਲਟਦੀ ਦੇਖੀ ਹੈ ਕਿ ਪਹਿਲਾਂ ਵਾਹਵਾ ਹੀ ਪੈਸਾ ਸੀ, ਹਰ ਇੱਕ ਲਾਟਰੀ ਲੱਗਦੀ ਸੀ ਤੇ ਇੱਕੋ ਦਮ ਹੀ ਡੁੱਬ ਗਏ।
ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਅੱਜ ਮਨਮੀਤ ਸਿੰਘ ਜੀ ਹੋਣਗੇ। ਅਸੀਂ ਗਾਂਧੀ ਬ੍ਰਦਰ ਲਾਟਰੀ ਬੜੀ ਫੇਮਸ ਆ, ਘੰਟਾ ਘਰ ਲੁਧਿਆਣੇ ਦੇ ਵਿੱਚ ਖੜੇ ਆ। ਬਾਈ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਰ।
ਠੀਕ ਠਾਕ ਹੋ?
ਬਹੁਤ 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 ਵਧੀਆ ਸਰ।
ਉਹ ਮੈਂ ਸ਼ੁਰੂਆਤ 'ਚ ਇੱਕ ਗੱਲ ਕਹੀ ਆ ਭਾਜੀ, ਕਹਿੰਦੇ ਯਾਰ ਖੇਲਣੀ ਨਹੀਂ ਚਾਹੀਦੀ,
ਠੀਕ।
ਜੂਆ ਏ, ਗਲਤ ਕੰਮ ਹੈ, ਐਵੇਂ ਤਲਪ ਲੱਗ ਜਾਂਦੀ ਹੈ, ਇੱਕੇ ਕੰਮ ਕਹਿੰਦਾ ਫਿਰ ਬੰਦਾ ਮਿਹਨਤ ਕਸ਼ ਨਹੀਂ ਰਹਿੰਦਾ, ਇੱਧਰ ਨੂੰ ਹੀ ਰਹਿੰਦਾ, ਲੈ ਵੀ ਚੱਲ 200 ਦੀ ਪਾਈਏ, 400 ਦੀ ਪਾਈਏ।
ਦੇਖੋ, ਇਸ ਤਰ੍ਹਾਂ ਹੈ, ਪਹਿਲੀ ਗੱਲ ਤੇ ਸ਼ਾਇਦ ਤੁਸੀਂ ਜਿਹੜੀ ਲੋਟਰੀਆਂ ਦਾ ਬਾਰੇ ਸੁਣਿਆ ਹੋਏਗਾ ਨਾ, ਉਹ ਕੋਈ ਹੋਰ ਹੁੰਦੀਆਂ।
ਹਾਂ
ਮੈਂ ਡੀਲ ਕਰਦਾ Punjab ਸਟੇਟ ਲੋਟਰੀਜ਼ ਦੇ ਵਿੱਚ। ਸਭ ਤੋਂ ਪਹਿਲਾਂ ਕਲੀਅਰ ਕਰਦਾ, ਇਹ ਜਿਹੜੀ ਲੋਟਰੀਜ਼ ਨੇ, ਇਹ ਡਿਪਾਰਟਮੈਂਟ ਆਫ ਫਾਈਨਾਂਸ ਦੀ ਲੋਟਰੀਜ਼ ਨੇ। ਜਿਹੜੀ ਮੇਰੇ ਕੋਲ ਹੈ ਟਿਕਟਾਂ ਦੇਖ ਰਹੇ ਹੋ ਨਾ ਤੁਸੀਂ, ਇਹਦੇ ਵਿੱਚ 28% GST ਦੇ ਰੂਪ ਵਿੱਚ Punjab ਗਵਰਨਮੈਂਟ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਜਾਂਦਾ, ਠੀਕ ਹੈ।
ਹੂੰ
ਉਸ ਤੋਂ ਬਾਅਦ ਰੈਵਨਿਊ ਹੁੰਦਾ ਔਰ ਇਹਦੇ 'ਚ ਗਰੰਟਿਡ ਪ੍ਰਾਈਸ ਨੇ।
ਅੱਛਾ,
ਅੱਜ ਹਾਂ, ਇਹਦੇ 'ਚ 500 ਰੁਪਏ ਦੀ ਟਿਕਟ ਹੈ, 2.5 ਕਰੋੜ ਦਾ ਇਨਾਮ ਹੈ।
ਇਹਦੇ
200 ਰੁਪਏ ਦੀ ਟਿਕਟ ਹੈ, 1 ਕਰੋੜ 20 ਲੱਖ ਦਾ। ਪਿੱਛੇ ਰਾਜ ਮਿਸਤਰੀ ਮਜ਼ਦੂਰੀ ਕਰਦਾ ਸੀ, ਉਹਦੀ ਵੀ ਲੱਗੀ ਹੈ।
ਹਾਂ ਹਾਂ, ਮੈਂ ਉਹਦੀ ਇੰਟਰਵਿਊ ਕਰਕੇ ਵੀ ਆਇਆ।
ਹਾਂ, ਸੁਣੋ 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 ਸੁਣੋ, ਹੁਣ ਤੁਸੀਂ ਜੂਆ ਕਹਿੰਦੇ ਹੋ, ਮੈਂ ਕਹਿੰਦਾ ਮੁਕੱਦਰਾਂ ਦੇ ਇਸ ਖੇਡ ਨੂੰ, ਕਿਸਮਤਾਂ ਦੇ ਇਸ ਖੇਡ ਨੂੰ ਜੂਏ ਦਾ ਨਾਮ ਦੇ ਕੇ ਬਦਨਾਮ ਨਾ ਕਰੋ, ਕਿਉਂਕਿ ਇਹ ਲੋਟਰੀ ਤੁਹਾਨੂੰ ਕਿਵੇਂ ਲੱਤ ਲੱਗ ਜਾਊਗੀ ਜਦ ਆਉਣੀਆਂ ਹੀ ਸਾਲ ਦੀਆਂ 6 ਨੇ।
ਹਾਂ
6 ਟਿਕਟਾਂ ਮੰਨ ਲਓ ਤੁਸੀਂ ਉਹ ਇੱਕ ਇੱਕ ਟਿਕਟ ਲੈ ਲਈ, ਕਿੰਨੇ ਰੁਪਏ ਲੱਗੇ?
ਹਾਂ
3000 ਰੁਪਏ ਸਾਲ ਦਾ ਲੱਗਿਆ। ਜੇ ਗੱਲ ਕਰਾਂ 3000 ਰੁਪਏ ਨੂੰ 365 ਨਾਲ ਡਿਵਾਈਡ ਕਰਦਾ, 8 ਰੁਪਏ ਰੋਜ਼ ਆਉਂਦੇ ਨੇ। 8 ਰੁਪਏ ਦੀਆਂ ਤੇ ਭਾਈ ਸਾਹਿਬ ਲੇਸ ਦਾ ਪੈਕਟ ਵੀ ਨਹੀਂ ਆਉਂਦਾ, ਜਿਹਦੇ 'ਚ ਸੈਂਸ ਫੈਟ, ਜਿਵੇਂ ਬੱਚਿਆਂ ਨੂੰ ਨਾ ਸਿਗਰਟ ਕਹਿੰਦੇ ਨਾ ਬੰਦਿਆਂ ਲਈ ਨੁਕਸਾਨ ਹੈ, ਉਸ ਤਰ੍ਹਾਂ ਉਹਦੇ ਜਿਹੜੇ ਫੈਟ ਨੇ ਉਹ ਬੱਚੇ ਲਈ ਨੁਕਸਾਨ ਹੈ।
ਹਾਂ
ਕਿ ਉਹ ਗਲਤ ਹੈ? ਉਹਦੀ ਲੱਤ ਨਹੀਂ ਲੱਗਦੀ ਲੋਕਾਂ ਨੂੰ? ਤੁਸੀਂ ਲੱਤ ਵਾਲੀ ਗੱਲ ਜਿਹੜੀ ਕਹੀ ਹੈ, ਸ਼ਾਇਦ ਮੈਂ ਉਹਦੇ ਨਾਲ ਬਹੁਤਾ ਇਤਫਾਕ ਨਹੀਂ ਰੱਖਦਾ, ਲੇਕਿਨ ਹੁਣ ਤੁਸੀਂ ਪ੍ਰੈਸ ਦੇ ਹੋ, ਮੈਂ ਜ਼ਿਆਦਾ ਪੰਗਾ ਵੀ ਨਹੀਂ ਲੈਂਦਾ ਤੁਹਾਡੇ ਨਾਲ।
ਨਹੀਂ ਨਹੀਂ ਨਹੀਂ, ਮੈਂ ਬਹੁਤ ਫਰੈਂਕਲੀ ਆ। ਦੇਖੋ, ਮੈਂ ਮੇਰਾ ਮਨ ਦੇ, ਕਿਉਂਕਿ ਅਕਸਰ ਕੀ ਹੁੰਦਾ ਭਾਜੀ, ਮੈਂ ਤੁਹਾਨੂੰ ਐਵੇਂ ਝੂਠ ਕਹਾਂ, ਮੈਂ ਕਿਸੇ ਦੀ ਗੱਲ ਕਿਉਂ ਕਰਾਂ, ਜੇ ਮੈਂ ਆਪਣੇ ਘਰੇ ਵੀ ਜੇ ਮਾੜੀ ਮੋਟੀ ਗੱਲ ਬੋਲੀ ਜੀ ਕਰ ਲਈ ਹੈ ਨਾ ਕਿ ਚੱਲ ਲਾਟਰੀ ਪਾ ਲੈਂਦੇ ਆ, ਉਹਨਾਂ ਨੇ ਕਹਿਣਾ ਮਿਹਨਤ ਕਰ ਲਾ, ਮਿਹਨਤ। ਇਹ ਫੇਰ ਵੀ ਆਪਾਂ ਨੂੰ ਚਾਹੀਦਾ ਆ। ਮੈਂ ਤੁਹਾਡੀ ਗੱਲ ਨਾ ਜਿਹੜੀ ਮੈਨੂੰ ਤੁਹਾਡੀ ਤੁਸੀਂ ਐਕਸਪਲੇਨ ਕੀਤਾ, ਮੈਨੂੰ ਇੱਕ ਗੱਲ ਤੁਹਾਡੀ ਲੱਗੀ ਕਿ ਹਾਂ, ਮੁਕੱਦਰਾਂ ਦਾ ਖੇਲ ਹੈ, ਕਿਸਮਤ ਹੈ, ਅਜਮਾਣੀ ਚਾਹੀਦੀ ਹੈ, ਹੋਰ ਕੀ ਕਰਨਾ ਆਇਆ ਉਰੇ।
ਹੁਣ ਦੇਖੋ, ਤੁਸੀਂ ਕਹਿੰਦੇ ਹੋ ਲੱਤ ਲੱਗ ਗਈ, ਲੱਤ ਤਾਂ ਲੱਗੇ ਨਾ ਭਾਜੀ ਕਿ ਇਹ ਤੁਸੀਂ ਇਹ ਲਾਟਰੀ ਅੱਜ ਲੈ ਜਾਣੀ ਹੈ ਤੇ ਰੋਜ਼ ਹੀ ਮੇਰੀ ਦੁਕਾਨ ਤੇ ਆਣਾ ਤੇ ਮੈਨੂੰ ਪੁੱਛਣਾ ਗਾਂਧੀ ਬੈਠਿਆ ਕਿ ਨਹੀਂ ਬੈਠਿਆ।
ਹਾਏ
ਇਹਦਾ ਰਿਜ਼ਲਟ ਸਰਕਾਰ ਦੀ ਵੈਬਸਾਈਟ ਤੇ, ਮੇਰੀ ਵੈਬਸਾਈਟ ਤੇ, ਅਖਬਾਰਾਂ ਦੇ ਵਿੱਚ, YouTube ਤੇ ਲਾਈਵ ਆ ਜਾਂਦਾ Punjab ਗੌਰਮੈਂਟ ਦੀ। ਤਿਉਹਾਰਾਂ ਤੇ ਇੱਕ ਟਿਕਟ ਪਾ ਲਿਆ ਕਰੋ, ਜੇ ਲੱਗ ਜਾਏ ਤੇ ਵੈਲ ਐਂਡ ਗੁੱਡ ਹੈ, 500 ਰੁਪਏ ਨਾਲ ਮੈਨੂੰ ਨਹੀਂ ਲੱਗਦਾ ਕੋਈ ਘਰ ਬਰਬਾਦ ਹੁੰਦਾ ਹੋਊਗਾ।
ਪਰ ਭਾਜੀ, ਜਿਹੜੇ ਰੋਜ਼ ਮਜ਼ਦੂਰੀ ਕਸ਼ ਕਰਦੇ ਨੇ, ਉਹਨਾਂ ਵਾਸਤੇ ਲੱਗਦਾ ਨਹੀਂ 500 ਥੋੜਾ ਜਿਹਾ ਜ਼ਿਆਦਾ?
ਮੇਰੀ ਗੱਲ ਸੁਣੋ, ਫਿਰ ਗਵਰਨਮੈਂਟ ਨੇ 200 ਰੁਪਏ ਚ ਵੀ ਤੇ ਦਿੱਤਾ ਨਾ, ਇੱਕ ਹੁਣ ਮਜ਼ਦੂਰ ਨੂੰ 1 ਕਰੋੜ 20 ਲੱਖ ਦਿੱਤਾ ਨਾ। ਤੁਸੀਂ ਆਪ ਹੀ ਪੁੱਛਦੇ ਹੋ ਤੇ ਆਪ ਹੀ ਤੁਸੀਂ ਹੱਸਦੇ ਹੋ। ਕਿਉਂ ਨਹੀਂ ਦਿੱਤਾ 200 ਰੁਪਏ? ਜੇ ਨਹੀਂ ਤੇ ਯਾਰ ਇਹ ਜ਼ਰੂਰੀ ਚੀਜ਼ ਥੋੜੀ ਹੈ ਕਿ ਆਪਾਂ ਲੈਣੀ ਹੈ। ਮੈਂ ਵੀ ਨਹੀਂ ਕਹਿੰਦਾ, ਮੈਂ ਤੇ ਇਹ ਕਹਿੰਦਾ ਸਾਲ 'ਚ ਇੱਕ ਵਾਰੀ ਦੀਵਾਲੀ ਬੰਪਰ ਹੀ ਲੈ ਲਿਆ ਕਰੋ। ਵਿਸਾਖੀ ਪਾਣੀ ਹੈ, ਹੁਣ ਵਿਸਾਖੀ ਤੇ Punjab ਦਾ ਦੀਵਾਲੀ ਤੋਂ ਵੱਡਾ ਤਿਉਹਾਰ ਹੀ ਮੈਂ ਗਿਣਾਂਗਾ। ਤੇ ਜੇ ਇਸ ਤੇ ਪਾ ਲਈ ਤੇ ਹੁਣ ਮੇਰੇ ਗੱਲ ਸੁਣੋ, ਹੁਣ ਇੱਧਰ ਕਰੋ ਥੋੜਾ ਜਿਹਾ ਕੈਮਰਾ। ਇਹ ਮੇਰੇ ਗਾਹਕ ਪ੍ਰਿਯੰਕਾ ਸ਼ਰਮਾ ਜੀ, ਇਹ ਉਹਨਾਂ ਦੇ ਹੁਣ ਮੈਨੂੰ ਰਿਲੇਸ਼ਨ ਨਹੀਂ ਪਤਾ, ਇਹਨਾਂ ਦੀ ਮਾਤਾ ਜੀ ਦੇ ਨਾਮ ਤੇ, ਵੀਨਾ ਸ਼ਰਮਾ ਜੀ ਦੇ ਨਾਮ ਤੇ ਟਿਕਟ ਕਲੇਮ ਹੋਈ ਆ, 2 ਕਰੋੜ ਨਿਕਲਿਆ 500 ਰੁਪਏ 'ਚ। ਅੱਜ ਇੱਕ ਗੱਲ ਦਾ ਜਵਾਬ ਦਿਓ ਮੈਨੂੰ ਤੁਸੀਂ, ਦੁਨੀਆ ਦੇ ਵਿੱਚ ਕੋਈ ਐਸਾ ਕਾਰੋਬਾਰ ਦੱਸੋ 500 ਨੂੰ 2 ਕਰੋੜ ਕਰਦਾ ਹੋਏ, ਤੇ ਮੇਰਾ 5000 ਲਵਾ ਦਿਓ ਨਾ ਕਿਸੇ ਪਾਸੇ। ਇਸ ਤਰ੍ਹਾਂ ਕਰਦਾ ਕੋਈ? ਇਹ ਸਿਰਫ ਸੁਪਨਿਆਂ ਨੂੰ ਸਾਕਾਰ ਕਰਦੀ ਹੈ ਲਾਟਰੀ, ਬੇਕਾਰ ਨਹੀਂ ਕਰਦੀ। ਲੱਤ ਉਹਨੂੰ ਲੱਗਦੀ ਹੈ, ਲੱਤ ਤੇ ਭਾਜੀ ਗੱਲ ਸੁਣੋ, ਲੋਕ ਖੇਲਦੇ ਸੱਟਾ, ਉਹਨਾਂ ਨੇ ਬਦਨਾਮ ਕੀਤੀ ਪਈ ਲਾਟਰੀ। ਲਾਟਰੀ ਤੇ ਗਵਰਨਮੈਂਟ ਦੀ ਵੇਚ ਰਿਹਾ ਨਾ, ਉਹਦਾ ਮੈਂ ਸਟਾਕਿਸਟ ਹਾਂ। ਗਵਰਨਮੈਂਟ ਲਾਈਵ ਡਰਾ ਕਰਦੀ ਹੈ। ਕਿੱਥੇ ਗਲਤ ਹੈ ਇਹਦੇ ਵਿੱਚ? ਪਹਿਲਾਂ ਕੁਝ ਇੱਕ ਚੀਜ਼ ਦੱਸੋ। Paper lottery, Government of India ਵੀ ਕਹਿੰਦੀ ਪੇਪਰ ਲਾਟਰੀ ਚੱਲਣੀ ਚਾਹੀਦੀ ਹੈ। ਪਹਿਲਾਂ ਚੱਲਦੀ ਸੀ ਕੰਪਿਊਟਰ ਲਾਟਰੀ, ਉਹਦੇ 'ਚ ਲੋਕ ਲਾਉਂਦੇ ਸੀ ਲੱਖਾਂ ਰੁਪਏ, ਹਜ਼ਾਰਾਂ ਰੁਪਏ, ਉਹ ਗਲਤ ਸੀ। ਇੱਕ ਟਿਕਟ ਪਾਉਣ ਨਾਲ ਕੀ ਵਿਗੜਦਾ ਬ੍ਰਦਰ? ਮੈਨੂੰ ਤੇ ਪਹਿਲਾਂ ਇਹ ਸਵਾਲ ਦਿਓ। ਮੇਰੇ ਹਿਸਾਬ ਨਾਲ ਇੱਕ ਡੋਲੋ ਦੀ ਗੋਲੀ ਵੱਧ ਖਾ ਲਓ, ਉਹਦੇ ਨਾਲ ਭਾਵੇਂ ਲੀਵਰ ਖਰਾਬ ਹੋ ਜੂ, ਲਾਟਰੀ ਨਾਲ ਐਡਾ ਕੁਝ ਨਹੀਂ ਖਰਾਬ ਹੁੰਦਾ।
ਅਰੇ ਵਾਹ, ਕੀ ਬਾਤ ਹੈ। ਭਾਜੀ, ਫਿਰ ਵੀ ਇੱਕ ਤੁਸੀਂ ਨਾ ਗੱਲ ਕਹੀ ਕਿ ਗਰੰਟਡ 2.5 ਕਰੋੜ, ਗਰੰਟਡ ਦੇ ਵਿੱਚ ਨਾ ਲੋਕੀ ਕਈ ਵਾਰ ਸਮਝ ਜਾਂਦੇ ਨੇ ਕਿ ਯਾਰ ਗਰੰਟੀ ਪਤਾ ਨਹੀਂ ਗਰੰਟਡ ਹੀ ਲੱਗਣਾ, ਲਾ 500 ਲੈ ਭਾਈ, ਦੇ ਮੈਨੂੰ 2.5 ਕਰੋੜ। ਇਹਦੇ ਵਿੱਚ ਗਰੰਟਡ ਦਾ ਕੀ ਹਿਸਾਬ ਕਿਤਾਬ ਹੋਊਗਾ?
ਗੱਲ ਹੈ ਨਾ, ਜਿਹੜੇ ਲੋਕ ਸਿਰਫ ਅੱਧੀ ਗੱਲ ਸੁਣ ਕੇ ਆ ਜਾਂਦੇ, ਉਹਨਾਂ ਨੂੰ ਮੈਂ ਇੱਕ ਦੱਸ ਦਿੰਦਾ, ਗਰੰਟਡ ਟੂ ਪਬਲਿਕ ਹੈ। ਪਬਲਿਕ ਵਿੱਚ ਤੁਸੀਂ ਵੀ ਹੋ, ਮੈਂ ਵੀ ਹਾਂ, ਹੋਰ ਢੇਰ ਸਾਰੀ ਪਬਲਿਕ ਹੈ। ਕਰੋੜਾਂ ਟਿਕਟਾਂ ਤੇ ਨਹੀਂ ਨੇ ਨਾ ਇਹਦੇ, 6 ਲੱਖ ਟਿਕਟਾਂ ਨੇ।
6, ਅੱਛਾ, 6 ਲੱਖ ਹੁੰਦੇ ਆ।
ਹਾਂ ਸਿਰਫ। ਔਰ ਅਗਰ ਵਿਕਣੀਆਂ ਵੀ ਇਹਦੇ ਚ ਭਾਜੀ ਮੈਂ ਤੁਹਾਨੂੰ ਦੱਸਣਾ, 6 ਦੀ 6 ਕਦੇ ਪੂਰੀ ਨਹੀਂ ਵਿਕੀ। ਵਿਕਣੀਆਂ 4 ਲੱਖ, 4.5 ਲੱਖ, 5 ਲੱਖ, ਕਿਉਂਕਿ ਬਚ ਹੀ ਜਾਂਦੀ ਹੈ ਟਿਕਟ।
6 ਲੱਖ ਦੀ।
ਕਿਉਂਕਿ Punjab ਵਿੱਚ ਨਾ ਇਹੀ ਬਦਨਾਮੀ ਕਰਕੇ ਲੋਕਾਂ ਨੇ ਲੋਕਾਂ ਨੂੰ ਨਾ ਜੈਨੂਅਨ ਲਾਟਰੀ ਤੋਂ ਦੂਰ ਕਰਤਾ ਜੀ, ਇਹ ਸੱਟਾ ਹੈ ਜੀ, ਇਹ ਬੁਰਾਈ ਹੈ ਜੀ। ਕੁਛ ਬੁਰਾਈ ਨਹੀਂ ਹੈ। ਦਰਅਸਲ ਪਤਾ ਕੀ ਹੈ, ਮੈਂ ਇੱਕ ਚੀਜ਼ ਦੇਖੀ ਹੈ, ਸੱਟੇ ਖੇਡਣ ਵਾਲਿਆਂ ਕੋਲ ਰਸ਼ ਹੈ ਤੇ ਕਹਿੰਦੇ ਨਾ ਸੱਚਾਈ ਦੇ ਨਾਲ ਭੀੜ ਘੱਟ ਹੁੰਦੀ ਹੈ। ਸ਼ਾਇਦ ਇੱਥੇ ਇੱਕ ਇਹ ਗੱਲ ਦੇ ਨਾਲ ਮੈਨੂੰ ਬੜਾ ਅਫਸੋਸ ਹੁੰਦਾ ਉਹਨਾਂ ਲੋਕਾਂ ਤੇ। ਦੋਸਤੋ ਯਾਰ, ਤੁਸੀਂ ਜਿਹੜੇ ਸੱਟੇ ਖੇਲਦੇ ਹੋ, ਬੁਰੇ ਪਾਸੇ ਪੈਸੇ ਲਾਉਂਦੇ ਹੋ, ਨਾ ਲਾਓ। ਇੱਕ ਅੱਧੀ ਟਿਕਟ ਪਾ ਕੇ ਅਜਮਾ ਲਿਆ ਕਰੋ। ਜਿਹੜੇ ਪੈਸੇ ਤੁਹਾਡੇ ਕੋਲ ਤੁਹਾਡੇ ਨੇ, ਉਹ ਬੁਰੇ ਪਾਸੇ ਨਾ ਲਾਓ, ਆਪਣੇ ਪਰਿਵਾਰਾਂ ਤੇ ਲਾਓ, ਆਪਣੇ ਮਾਤਾ ਪਿਤਾ ਤੇ ਲਾਓ, ਘੁੰਮਣ ਫਿਰਨ ਤੇ ਲਾਓ, ਧਾਰਮਿਕ ਯਾਤਰਾ ਤੇ ਲਾਓ। ਮੈਂ ਤੁਹਾਨੂੰ ਸਿਰਫ ਲਾਟਰੀ ਲਈ ਨਹੀਂ ਕਹਿੰਦਾ, ਮੈਂ ਕਹਿੰਦਾ ਜੇ ਤੁਹਾਡੇ ਕੋਲ ਲੱਗਦਾ ਕਿ ਮੈਂ 200 500 ਕਦੇ ਕਿਸਮਤ ਅਜਮਾ ਸਕਦਾ, ਤੇ ਉਸ ਟਾਈਮ ਮੈਂ ਅਪੀਲ ਕਰਦਾ ਕਿ ਤੁਸੀਂ ਆਓ। ਫਿਰ ਜਦ ਲਾਟਰੀ ਹੀ ਖਰੀਦਣੀ ਹੈ ਨਾ, ਇੱਕ ਜੈਨੂਅਨ ਡੀਲਰ ਤੋਂ ਖਰੀਦੋ।
ਜਿਹੜਾ ਪ੍ਰਾਈਜ਼ ਕਲੇਮ ਕਰਕੇ ਵੀ ਦਿੰਦਾ, ਪ੍ਰਾਈਜ਼ ਲਈ ਤੁਹਾਨੂੰ ਸੁਜੈਸਟ ਕਰਦਾ, ਹਰ ਲਾਟਰੀ ਦੀ ਛੋਟੀ ਤੋਂ ਛੋਟੀ ਬਰੀਕ ਗੱਲ ਸਮਝਾਉਂਦਾ। ਪਰ ਇੰਨੀ ਕੁ ਅਪੀਲ ਹੈ, 55 ਨੰਬਰ ਦੁਕਾਨ ਤੇ ਕਦੀ ਕਦਾਰ, ਜ਼ਰੂਰੀ ਨਹੀਂ ਤੁਸੀਂ ਵਿਸਾਖੀ ਨਹੀਂ ਪਾਣੀ ਨਾ, ਕੋਈ ਦਿੱਕਤ ਨਹੀਂ, ਦੀਵਾਲੀ ਦੀ ਪਾ ਲਿਓ, ਅੱਗੋਂ ਹੋਰ ਆ ਜਾਣੀ ਉਹ ਪਾ ਲਿਓ।
ਹੋਰ ਕੋਈ ਤਿਉਹਾਰ
ਜਦੋਂ ਤੁਹਾਡੇ ਕੋਲ ਲੱਗੇ ਕਿ ਹਾਂ ਯਾਰ ਇੱਕ 500 200 ਮੈਂ ਲਗਾ ਕੇ ਕਿਸਮਤ ਅਜਮਾਉਣਾ ਚਾਹੁੰਦਾ, ਤੇ ਬਹੁਤੀਆਂ ਵੀ ਨਹੀਂ ਪਾਣੀਆਂ। ਮੈਂ ਨਹੀਂ ਕਹਿੰਦਾ ਮੇਰੇ ਕੋਲ ਆ ਕੇ 5000 ਦੀ ਕਾਪੀ ਖਰੀਦ ਲਓ, ਇੱਕ ਪਾ ਜਾਓ, ਦੋ ਪਾ ਲਓ ਸੇਮ ਨੰਬਰ, ਇਹਦੇ ਵਿੱਚ ਵੀ ਕਿਸਮਤ ਬਦਲ ਸਕਦੀ ਹੈ।
ਇੱਕ ਚੀਜ਼ ਹੋਰ ਆ ਜਾਂਦੀ ਹੈ ਇਹਦੇ ਵਿੱਚ, ਕੋਈ ਐਂ ਨਹੀਂ ਸਿਸਟਮ ਹੁੰਦਾ। ਹੁਣ ਕਈ ਵਾਰ ਤਾਂ ਕਈ ਹੁੰਦਾ ਨਾ, ਅਗਲਾ ਕਹਿੰਦਾ ਹੁੰਦਾ ਕਿ ਮੇਰਾ ਲੱਕੀ ਨੰਬਰ ਜੀ 7 ਆ। ਹੁਣ ਜਿਵੇਂ ਮੈਂ ਆਪਣੀ ਗੱਲ, ਮੇਰਾ ਲੱਕੀ ਨੰਬਰ 7 ਆ, ਮੈਂ ਦੇਖੂੰਗਾ ਕਿ ਜਿਹਦੇ ਐਂਡ ਦੇ ਵਿੱਚ 7 ਹੋਊ ਮੈਂ ਉਹ ਖਰੀਦੂੰ, ਜਾਂ ਕੋਈ ਹੋਰ ਮੇਰੇ ਵਰਗਾ ਆਵੇ ਉੱਥੇ ਆ ਕੇ ਕਹੇ ਐਂ ਕਰੋ ਜੀ 911 ਪਾ ਦਿਓ ਫਿਰ, ਹੈਂ ਕੋਈ ਹੋਰ, ਚਲੋ ਹੋਰ ਜਿਹੜੇ ਨੰਬਰ ਆਉਂਦੇ ਨੇ ਮੈਥ ਦੇ ਵਿੱਚ, ਅਗਲਾ ਕਈ ਵਾਰ ਉਹ ਕਹਿੰਦਾ।
911।
ਤੁਹਾਨੂੰ ਕੀ ਲੱਗਦਾ ਜੇ ਮੰਨ ਲਓ ਮੇਰੇ ਵਰਗਾ ਕੋਈ ਅਣਜਾਣ ਆ ਜਾਵੇ, ਅਣਜਾਣ ਆ ਕੇ ਕਹੇ ਕਾਪੀ ਚੱਕ ਕੇ ਕਿ ਭਾਜੀ ਹੁਣ ਮੈਂ ਕਿਹੜੀ ਪਾਵਾਂ, ਤੇ ਇਹਦੇ ਨਾਲ ਆਪਾਂ ਕਿਵੇਂ ਗਾਈਡ ਕਰਦੇ ਹੁੰਦੇ ਆ ਸਹੀ ਢੰਗ ਨਾਲ?
ਦੇਖੋ, ਲੱਕੀ ਨੰਬਰ ਕੋਈ ਬਿਲੀਵ ਕਰਦਾ ਤੇ ਮੈਨੂੰ ਰੋਕਦਾ ਨਹੀਂ ਆ। ਲੱਕੀ ਨੰਬਰ 7 ਮਿਲ ਜੂਗਾ, 911 ਤੇ ਸ਼ਾਇਦ ਲੱਭਣਾ ਔਖਾ ਹੋ ਜਾਣਾ, ਹੁਣ ਉਹ ਲੱਭਦਾ ਵੀ ਨਹੀਂ ਪਿਆ 911 ਤੇ। ਚਲੋ ਰਹੀ ਗੱਲ, ਪਰਮਾਤਮਾ ਦਾ ਨਾਮ ਲਓ, ਕਿਉਂਕਿ ਇਹ ਐਸਾ ਕਰਮ ਕਰਨ ਜਾ ਰਹੇ ਹੋ ਜਿਹਦੇ ਨਾਲ ਲੱਗਣ ਨਾਲ ਤੁਹਾਡਾ ਪਰਿਵਾਰ ਨਹੀਂ, ਤੁਹਾਡਾ ਜ਼ਿੰਦਗੀ ਬਦਲ ਜਾਣੀ ਹੈ। ਪਰਮਾਤਮਾ ਦਾ ਨਾਮ ਲੈ ਕੇ ਇੱਦਾਂ ਕਰਕੇ ਅੱਖ ਨੂਟ ਕੇ ਟਿਕਟ ਕੱਢ ਲਓ। ਜੇ ਤੁਹਾਡੀ ਤਕਦੀਰ ਹੋਈ ਚ ਹੋਈ ਨਾ ਤੇ ਐਸੇ ਟਿਕਟ ਨੂੰ ਪ੍ਰਾਈਜ਼ ਆ ਜਾਏਗਾ, ਨਹੀਂ ਤੇ 7 ਨੰਬਰ ਤੇ ਗਰੰਟੀ ਤੇ ਨਹੀਂ ਲਿਖੀ ਪਈ ਆ ਜਾਊਗਾ, ਜਾਂ 911 ਦੀ ਵੀ ਗਰੰਟੀ ਨਹੀਂ ਦੀ।
ਅੱਛਾ, ਕੀ ਬਾਤ ਹੈ ਬਾਈ। ਇਹਦੇ ਵਿੱਚ ਫਿਰ ਜਿਵੇਂ ਤੁਸੀਂ ਦੱਸਿਆ ਕਿ Punjab ਗੌਰਮੈਂਟ ਦਾ ਹੁੰਦਾ, ਫਿਰ ਟੈਕਸ ਟੁਕਸ ਕੱਟ ਦਿੰਦੇ ਨੇ ਕਹਿੰਦੇ ਹੈ।
ਦੇਖੋ, 30% ਦਾ ਇਨਕਮ ਟੈਕਸ ਹੈ, ਉਹ ਵਿਨਿੰਗ ਅਮਾਉਂਟ ਤੇ ਹੈ।
ਉਹ ਇਨਕਮ ਟੈਕਸ ਦੇ ਤੌਰ ਤੇ Punjab ਸਰਕਾਰ ਦੇ ਖਾਤੇ 'ਚ ਜਾਣਾ।
ਹਾਂ, ਦੇਖੋ, ਅੱਜ ਮੈਂ ਇੱਥੇ ਇੱਕ ਗੌਰਮੈਂਟ ਦੇ ਟੈਕਸੇਬਲ ਅਮਾਉਂਟ ਤੋਂ ਉੱਪਰ ਵੀ ਕਮਾ ਲੈਂਦਾ ਨਾ, ਤੇ 30% ਤੇ ਮੈਂ ਵੀ ਟੈਕਸ ਦਿੰਦਾ। ਜੇ ਤੁਹਾਨੂੰ 2.5 ਕਰੋੜ ਲੱਗਦਾ ਤੇ 30% ਦਿੰਦੇ ਹੋ, ਤੇ ਵੈਸੇ ਤੁਹਾਡੇ ਬੈਂਕ ਵਿੱਚ ਆਉਂਦੇ ਨੇ, ਸਿਕਿਉਰ ਨੇ, ਉਹਦੀ FD ਕਰਾਓ, ਉਹਨੂੰ ਇਨਵੈਸਟ ਕਰੋ ਪ੍ਰਾਪਰਟੀਜ਼ ਤੇ। ਹੁਣ ਜਿਹੜੇ ਪਾਰਟੀ ਇਹਨਾਂ ਦਾ ਪ੍ਰਾਈਜ਼ ਨਿਕਲਿਆ, ਇਹ ਕਹਿੰਦੇ ਅਸੀਂ ਇਸ ਰਕਮ ਨੂੰ ਦੁੱਗਣਾ ਚੌਗਣਾ ਕਰਨਾ। ਸੂਝਵਾਨ ਲੋਕ ਨੇ, ਸਮਝਦਾਰ ਲੋਕ ਨੇ, ਉਹ ਆਪਣੇ ਪੈਸੇ ਨੂੰ ਵਧਾਉਂਦੇ ਨੇ। ਲਾਟਰੀ ਉਹਨਾਂ ਨੇ ਵੀ ਪਾਈ ਹੈ, ਉਹ ਆਪਣੇ ਰਿਟਾਇਰ ਸੀਗੇ, ਪ੍ਰਿਯੰਕਾ ਜੀ ਟੀਚਰ ਨੇ, ਕੀ ਇਹ ਪੜ੍ਹੇ ਲਿਖੇ ਪਰਿਵਾਰ ਨੇ ਟਿਕਟ ਨਹੀਂ ਪਾਈ? ਇਹਨਾਂ ਦੇ ਭਾਈ ਸਾਹਿਬ ਦੇ ਵਰਡ ਸੀਗੇ, ਇਹਨਾਂ ਦੇ ਇਹ ਹੀ ਸੀਗੇ ਸ਼ਾਇਦ, ਉਹ ਕਹਿੰਦੇ ਗੌਰਮੈਂਟ ਦੁਆਰਾ ਦਿੱਤਾ ਹੋਇਆ ਤੁਹਾਨੂੰ ਤੋਹਫਾ ਹੈ, ਕਿਸਮਤ ਅਜਮਾਨ ਦਾ ਇੱਕ ਜ਼ਰੀਆ, ਤੁਸੀਂ ਇਹਨੂੰ ਗਲਤ ਪਾਸੇ ਲੈ ਕੇ ਨਾ ਬਦਨਾਮ ਕਰਾਓ, ਵਰਨਾ ਅਗਰ ਗਲਤ ਹੁੰਦੀ ਤੇ ਸਰਕਾਰ ਚਲਾਉਂਦੀ ਕਿਉਂ? Punjab ਗੌਰਮੈਂਟ ਕਿਉਂ ਚਲਾਉਂਦੀ ਗਲਤ ਚੀਜ਼ ਨੂੰ?
ਹਾਂ ਬਿਲਕੁਲ ਸਹੀ ਗੱਲ ਬਾਈ। ਕਦੇ ਐਂ ਤਾਂ ਨਹੀਂ ਹੁੰਦਾ ਹੈਗਾ ਕਿ ਤੁਸੀਂ ਆਏ, ਤੁਹਾਨੂੰ ਆ ਕੇ ਕਿਹਾ ਕਿ ਮਨਮੀਤ ਜੀ ਦੇਖੋ ਮੈਂ ਨਾ ਪਿਛਲੀ ਵਾਰ ਪਾਈ ਸੀ ਤੇ ਜਿਹੜੀ ਮੈਂ ਪਾਈ ਸੀ ਉਹਦੇ ਵਿੱਚੋਂ ਮੈਨੂੰ ਲੱਖ ਰੁਪਈਆ ਨਿਕਲ ਗਿਆ, ਤੇ ਤੁਸੀਂ ਐਂ ਕਰੋ ਕਿ ਮੈਨੂੰ ਤਾਂ ਵੈਸੇ ਲੱਖ ਦੀ ਵੀ ਉਮੀਦ ਨਹੀਂ ਸੀ, ਤੁਹਾਡੇ ਹੱਥ ਸ਼ੁਭ ਨੇ, ਆਹ ਚੁੱਕੋ ਕਾਪੀ, ਇਹ ਚੋਂ ਪਾ ਕੱਢ ਕੇ ਕੋਈ ਵਧੀਆ ਜਿਹਾ ਨੰਬਰ ਦੇ ਦਿਓ ਤੇ ਉਹ ਲੱਗ ਗਈ ਹੋਵੇ। ਕਦੇ ਹੋਇਆ?
ਮੈਂ ਹੁਣ 2 ਕਰੋੜ ਦਾ ਇੱਦਾਂ ਹੀ ਲੱਗਿਆ, ਇਹ 2 ਕਰੋੜ ਦਾ ਇੱਦਾਂ ਹੀ ਲੱਗਿਆ। ਮੈਂ ਇੰਟਰਵਿਊ ਕਰ ਰਿਹਾ ਸੀ ਕਿਸੇ Punjab ਦੇ ਵਧੀਆ ਚੈਨਲ ਨਾਲ, ਤੁਸੀਂ ਬਹੁਤ ਵਧੀਆ ਹੀ ਹੋ ਤੁਸੀਂ ਮਹਾਰਾਜ, ਤੁਹਾਡੇ ਸਵਾਲ ਹੀ ਬੜੇ ਬਿਹਤਰੀਨ ਨੇ। ਤੇ ਉਹਨਾਂ ਨੇ ਮੇਰੇ ਹੱਥੋਂ ਟਿਕਟ ਕਢਾ ਲਈ ਸੀ, ਲੱਗ ਗਿਆ। ਬਟ ਮੈਂ ਕਹਿੰਦਾ ਯਾਰ, ਤੁਸੀਂ ਮੇਰੇ ਹੱਥਾਂ ਤੇ ਨਹੀਂ, ਆਪਣੇ ਹੱਥਾਂ ਤੇ ਵਿਸ਼ਵਾਸ ਕਰੋ। ਤੁਸੀਂ ਆਪਣੀ ਤਕਦੀਰ ਆਪਣੀ ਹੱਥੀਂ ਬਦਲਣੀ ਹੈ। ਫਿਰ ਮੈਂ ਕਹਿੰਦਾ ਟਿਕਟ ਦੇ ਨੰਬਰਾਂ ਨੂੰ ਨਾ ਦੇਖੋ, ਪਰਮਾਤਮਾ ਦਾ ਨਾਮ ਲਓ ਤੇ ਐਂ ਕਰਕੇ ਟਿਕਟ ਕੱਢ ਲਓ। ਦਿਨ ਤੁਹਾਡਾ ਹੋਊਗਾ, ਤਕਦੀਰ ਤੁਹਾਡੀ ਹੋਊਗੀ ਤੇ ਉਹੀ ਖੁੱਲ ਜੂਗੀ।
ਕੋਈ ਖੁੱਲੀ।
ਹਾਂਜੀ।
ਅਰੇ ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਝਾਇਆ ਵੀ ਬਹੁਤ ਵਧੀਆ ਤਰੀਕੇ ਨਾਲ ਤੇ ਦੱਸਿਆ ਵੀ ਬਹੁਤ ਤਰੀਕੇ ਨਾਲ, ਕਿਉਂਕਿ ਅਕਸਰ ਲੋਕ ਸ਼ਾਇਦ ਅੱਧੀ ਜਾਣਕਾਰੀ ਕਹਿੰਦੇ ਜ਼ਿਆਦਾ ਬੁਰੀ ਹੁੰਦੀ ਹੈ, ਚਾਹੇ ਬੇਸ਼ੱਕ ਜਾਣਕਾਰੀ ਨਾ ਹੋਵੇ। ਹਾਂਜੀ।
ਅਧੂਰੀ ਜਾਣਕਾਰੀ 100% ਲਾਸ ਹੈ।
100% ਲਾਸ।
ਹਾਂ, ਤੁਸੀਂ ਨਹੀਂ ਸਮਝ ਸਕਦੇ ਤੇ ਗਾਂਧੀ ਬ੍ਰਦਰਸ ਕੋਲ ਆਓ ਨਾ, ਤੁਹਾਨੂੰ ਮੈਂ ਡਿਟੇਲਸ 'ਚ ਸਮਝਾਵਾਂਗਾ।
ਅਰੇ
ਇਸ ਵੀਡੀਓ 'ਚ ਤੁਸੀਂ ਦੇਖੋ, ਸ਼ਾਇਦ ਮੈਨੂੰ ਨਹੀਂ ਲੱਗਦਾ ਅੱਜ ਤੱਕ ਮੇਰੇ ਇੰਟਰਵਿਊ 'ਚ ਇੰਨਾ ਡਿਫਿਕਲਟ ਸਵਾਲ ਕੋਈ ਕਰਦਾ ਹੋਏ। ਤੁਸੀਂ ਪੁੱਛੇ ਨੇ ਕਿ ਮੈਂ ਅਨਫੇਅਰ ਜਵਾਬ ਤੇ ਨਹੀਂ ਦਿੱਤਾ ਨਾ।
ਹਾਂ,
ਮੈਂ ਬਿਲਕੁਲ ਪਬਲਿਕ ਅਗਰ ਸਮਝਿਆ ਹੀ ਨਹੀਂ, ਸਮਝ ਹੀ ਨਹੀਂ ਆਈ ਤੇ ਫਿਰ ਨਾ ਪਾਓ ਯਾਰ।
ਹਾਂ, ਜੇ ਨਾ ਪਾਈ ਨਾ ਪਾਓ,
ਹਾਂ, ਸਮਝੋ, ਮੇਰੇ ਕੋਲ ਨਾ ਸਮਝਾ ਪਾਵਾਂ ਤੇ ਫਿਰ ਮੈਂ
ਨਾ ਹੀ ਪਾਓ ਭਾਈ, ਸਿੱਧੀ ਗੱਲ।
ਠੀਕ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਵੀ, ਬਹੁਤ ਬਹੁਤ ਧੰਨਵਾਦ। ਦਰਸ਼ਕੋ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀ, ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੈਂ ਆਪਣੀ ਕਿਸਮਤ ਅਜਮਾਵਾਂ, ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੈਂ ਫਟਾਫਟ ਅਮੀਰ ਹੋ ਜਾਵਾਂ। ਜੇ ਇਹ ਤਰੀਕੇ ਵੱਲ ਦੇਖਦੇ ਹਾਂ ਤਾਂ ਇਹ ਤਰੀਕੇ ਨਾਲ ਕਿਤੇ ਨਾ ਕਿਤੇ ਇੰਜ ਲੱਗਦਾ ਕਿ ਹਾਂ ਇਹ ਠੀਕ ਵੀ ਹੈ, ਕਿਉਂਕਿ ਜੇ ਇਹ ਚੀਜ਼ ਗਲਤ ਹੁੰਦੀ ਤਾਂ ਕਦੇ ਵੀ Punjab ਗੌਰਮੈਂਟ ਜਾਂ ਸਟੇਟ ਦੀ ਗੌਰਮੈਂਟ ਇਹਨੂੰ ਲਾਗੂ ਨਾ ਹੋਣ ਦਿੰਦੀ। ਆਪਾਂ ਦੇਖਿਆ ਸਾਰਾ ਕੁਝ, ਬਹੁਤ ਗੱਲਾਂ ਬਾਤਾਂ ਵੀ ਦੇਖਦੇ ਹਾਂ, ਬਹੁਤ ਫੋਟੋਆਂ ਵੀ ਦੇਖੇ ਨਾ। ਮੈਂ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਵੀ ਕੀਤੀ ਹੈ ਕਿ ਜਿੱਥੇ ਇੱਕ ਆਮ ਰਾਜ ਮਿਸਤਰੀ ਦਾ ਕੰਮ ਕਰਨ ਵਾਲਾ ਇਨਸਾਨ, 500-600 ਦਿਹਾੜੀ ਕਮਾਉਣ ਵਾਲਾ ਇਨਸਾਨ, ਉਹ ਕਿਵੇਂ ਰਾਤੋਂ ਰਾਤ 84 ਲੱਖ ਰੁਪਏ ਦਾ ਮਾਲਕ ਬਣ ਗਿਆ। 1.5 ਕਰੋੜ 20 ਲੱਖ ਦੀ ਜਿਹੜੀ ਲਾਟਰੀ ਲੱਗ ਗਈ, ਆਪਾਂ ਉਹ ਵੀ ਦੇਖਦੇ ਹਾਂ। ਪਰ ਆਪਾਂ ਇਹ ਵੀ ਕਹਿੰਦੇ ਹਾਂ ਕਿ ਬਾਈ ਨੇ ਜੇ ਮਿਹਨਤ ਕੀਤੀ ਤਾਂ ਉਹ ਲਾਟਰੀ ਖਰੀਦ ਸਕਿਆ, ਤਾਂ ਉਹਦੇ ਕੋਲ ਉਹ ਪੈਸੇ ਆਏ, ਤਾਂ ਉਹਨੇ ਉਹ 500 ਰੁਪਏ ਦੀ, 200 ਰੁਪਏ ਦੀ ਲਾਟਰੀ ਖਰੀਦੀ, ਜੇ ਉਹਨੇ ਮਿਹਨਤ ਕੀਤੀ। ਮਿਹਨਤ ਵੀ ਕਰੋ, ਜੇ ਕਿਸਮਤ ਹੀ ਅਜਮਾਉਣੀ ਆ ਤਾਂ ਕਿਸਮਤ ਬੇਝਿਜਕ ਅਜਮਾਓ ਯਾਰ, ਤੁਸੀਂ ਅਜਮਾ ਸਕਦੇ ਹੋ। ਹਰ ਇੱਕ ਦਾ ਹੱਕ ਆ, ਹਰ ਇੱਕ ਚਾਹੁੰਦਾ ਕਿ ਮੈਂ ਆਪਣੀ ਕਿਸਮਤ ਨਾਲ ਥੋੜ੍ਹਾ ਜਿਹਾ ਖੇਡ ਕੇ ਦੇਖਿਆ ਜਾਵੇ, ਥੋੜ੍ਹਾ ਜਿਹਾ ਸਮੇਂ ਨੂੰ ਬਦਲ ਕੇ ਦੇਖਿਆ ਜਾਵੇ। ਉਮੀਦ ਇਹੀ ਰੱਖਾਂਗੇ ਤੁਹਾਨੂੰ ਇਹ ਵੀਡੀਓ, ਇਹ ਜਾਣਕਾਰੀ ਵਧੀਆ ਲੱਗੀ ਹੋਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।